ਹੈਲੋ ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰੇ ਦੇ ਸਾਰੇ? ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਕੇ। ਤੇ ਚਲੋ ਫਿਰ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ। ਆਹ ਲਓ ਜੀ, ਬਾਜੀ ਨੂੰ ਪਾਈਏ ਦਾਣਾ। ਇਹ ਔਰ ਪਾਣੀ ਉਹਨਾਂ ਕੋਲ ਪਿਆ ਹਾਲੇ। ਆ ਬੈਠੇ ਆ, ਇਹ ਉਹ ਬੈਠੇ ਚੜ੍ਹ ਕੇ ਉੱਤੇ। ਤੇ ਹੁਣੇ ਮਾੜਾ ਪਿੱਛੇ ਆਉਣਾ, ਨਾਲੇ ਇਹਨਾਂ ਦਾਣਾ ਖਾਣ ਆ ਜਾਣਾ, ਦੇਖਿਓ। ਚਾਹ ਪੀਂਦੇ ਸਵੇਰ ਦੇ ਵੱਜੇ ਸਾਢੇ ਅੱਠ ਤੇ ਪਾਣੀ ਆਪਾਂ ਭਰ ਕੇ ਰੱਖ ਲਿਆ ਜਾਨਵਰਾਂ ਦੇ ਪੀਣ ਵਾਲਾ ਵੀ, ਤੇ ਉਹ ਪਿੱਛੇ ਪਰੇ ਨਹਾਉਣ ਵਾਲੀ ਕਨਾਲੀ ਵੀ ਭਰ ਲਈ। ਤੇ ਜਾਨਵਰ ਵਾਲੇ ਆਪਾਂ ਖੋਲ੍ਹੇ ਨਹੀਂ, ਕੱਪੜਾ ਹੀ ਚੱਕਿਆ। ਉਹ ਜੰਗਲੀਆਂ ਦਾ ਜੋੜਾ ਆਇਆ ਬੈਠਾ ਆ। ਤੇ ਮੌਸਮ ਦਿਨ ਬ ਦਿਨ ਹੁਣ ਚੇਂਜ ਹੁੰਦਾ ਜਾ ਰਿਹਾ। ਦੁਪਹਿਰ ਨੂੰ ਵਧੀਆ ਗਰਮ ਮੌਸਮ ਹੋ ਜਾਂਦਾ ਤੇ ਸ਼ਾਮ ਸਵੇਰੇ ਥੋੜ੍ਹੀ ਬਹੁਤੀ ਠੰਡ ਹੁੰਦੀ ਆ। ਦਾਣਾ ਵੀ ਲਿਆ ਕੇ ਰੱਖ ਲਿਆ ਤੇ ਬਸ ਹੁਣ ਆਪਾਂ ਜਾਨਵਰ ਖੋਲ੍ਹਣੇ ਤੇ ਨਾਲੇ ਤੁਹਾਨੂੰ ਗੁੱਡ ਨਿਊਜ਼ ਦਿਖਾਉਣੀ ਅੱਜ। ਤੇ ਲਓ ਫਿਰ ਹੁਣ ਆਪਾਂ ਖੋਲ੍ਹਦੇ ਜਾਨਵਰ ਤੇ ਨਾਲੇ ਤੁਹਾਨੂੰ ਦਿਖਾਉਣੀ ਕੋਈ ਗੁੱਡ ਨਿਊਜ਼। ਇੱਕ ਤਾਂ ਆਹ ਮਾਦੀ ਨੇ ਬੱਚੇ ਕੱਢ ਲਏ, ਤੁਹਾਨੂੰ ਪਤਾ ਹੀ ਆ, ਕੱਲ੍ਹ ਦਿਖਾਇਆ ਨਾ।
ਲੜਾਈ ਹੁੰਦੀ ਵੀ ਅੰਦਰ। ਆਹ ਦੇਖ, ਇਹ ਆਹ ਦੇਖੋ, ਆਹ ਮਾਦੀ ਨੇ ਰੱਖ ਲਿਆ ਅੰਡਾ। ਆਹ ਦੇਖੋ, ਇਹ ਅੰਡਾ ਉਹਨੇ ਸਾਈਡ ਤੇ ਕੀਤਾ ਹੋਇਆ, ਪਤਾ ਨਹੀਂ ਕਾਹਤੇ। ਤੇ ਕੋਲੇ ਕਰ ਦਈਏ। ਆਹ ਡੋਰਾਂ ਪਤਾ ਨਹੀਂ ਕਿੱਥੋਂ ਲਿਆ ਕੇ ਰੱਖਦੇ ਆ। ਆਹ ਦੇਖ ਲਓ ਜੀ, ਮੇਰੇ ਖਿਆਲ ਦੂਜਾ ਅੰਡਾ ਦੇ ਰਹੀ ਆ, ਤਾਂ ਕਰਕੇ ਆ। ਆਹ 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 ਆਹ। ਹਾਂਜੀ, ਇੱਕ ਅੰਡਾ ਦੇ ਦਿੱਤਾ ਤੇ ਦੂਜਾ ਦੇ ਰਹੀ ਆ। ਤੇ ਆਹ ਬੈਠੇ ਜੀ ਬੱਚੇ, ਕਿਆ ਬਾਤ ਹੈ। ਫੀਡ ਕਰਾਈ ਹੋਈ ਹੈ ਦੋਨਾਂ ਬੱਚਿਆਂ ਨੂੰ, ਮੈਨੂੰ ਲੱਗਦਾ ਫੈਂਸੀ ਨਿਕਲਣਗੇ ਜਿੱਦਾਂ ਅੱਖਾਂ ਤੋਂ ਲੱਗ ਰਹੇ ਆ। ਤੇ ਬਾਕੀ ਦੇਖਾਂਗੇ ਕੀ ਬਣਦਾ ਇਹਨਾਂ ਦਾ। ਤੇ ਆਹ ਲਓ ਜੀ, ਆਹ ਮਾਂ ਆ ਬੱਚਿਆਂ ਦੀ ਤੇ ਉਹ ਪਿਓ ਆ, ਆਹ ਜਿਹੜਾ ਪਰੇ ਆ। ਆਹ ਲਓ ਜੀ, ਆਹ ਮਾਦੀ ਨੇ ਰੱਖਿਆ ਅੰਡਾ, ਇਹਦੇ ਨਾਲ ਲੱਗਿਆ ਜੋੜਾ ਇਹਦਾ। ਤੇ ਇਹਦੀ ਮਾਦੀ ਉੜ ਗਈ ਸੀ ਆਪਣੇ ਘਰੋਂ ਤੇ ਇਹਦਾ ਨਰ ਉੜ ਗਿਆ ਸੀ। ਉਸ ਤੋਂ ਬਾਅਦ ਇਹ ਦੋਨੇ ਇਕੱਠੇ ਹੋ ਗਏ, ਇਹਨਾਂ ਦੋਨਾਂ ਸਮਝੌਤਾ ਕਰ ਲਿਆ ਵੀ ਤੇਰੀ ਘਰ ਵਾਲੀ ਗਈ, ਮੇਰਾ ਘਰ ਵਾਲਾ ਗਿਆ, ਆਪਾਂ ਦੋਨੇ ਇੱਕ ਹੋ ਜਾਂਦੇ ਹਾਂ। ਤੇ ਇੱਦਾਂ ਕਰਕੇ ਇਹਨਾਂ ਨੇ ਸਮਝੌਤਾ ਕਰ ਲਿਆ। ਆਹ ਲਓ ਜੀ, ਮਾਦੀ ਗਈ ਅੰਦਰ ਬੱਚਿਆਂ ਕੋ। ਤੇ ਦੂਜੇ ਪਾਸੇ ਵੀ ਤੁਹਾਨੂੰ ਇੱਕ ਗੁੱਡ ਨਿਊਜ਼ ਦਿਖਾਉਣੀ ਆ। ਕਬੂਤਰਾ ਵੀ ਬਹੁਤ ਵਧੀਆ ਜਿਹਾ, ਘਰ ਦਾ ਬੱਚਾ ਆਪਣੇ। ਤੇ ਇਹਨਾਂ ਜਿਹੜੀ ਮਾਦੀ ਲੱਗੀ ਫੈਂਸੀ, ਉਹ ਵੀ ਘਰ ਦਾ ਹੀ ਬੱਚਾ, ਉਹਦੀ ਮਾਂ ਮਰ ਗਈ। ਉਹ ਲਓ ਜੀ, ਖੋਲ੍ਹਦੇ ਆਪਾਂ ਇੱਧਰ ਵਾਲੇ ਕਬੂਤਰਾਂ ਨੂੰ। ਆਹ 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 ਲਓ ਜੀ, ਤੇ ਇੱਧਰ ਵੀ ਦਿਖਾਉਣੇ ਤੁਹਾਨੂੰ ਕਿੱਧਰ ਗੁੱਡ ਨਿਊਜ਼ ਆਈ ਆ, ਕਿੱਧਰ ਨਹੀਂ ਆਈ। ਹਾਂਜੀ, ਇਹਨਾਂ ਨੇ ਹਾਲੇ ਅੰਡਾ ਨਹੀਂ ਰੱਖਿਆ, ਇਹਨਾਂ ਦਾ ਇੰਤਜ਼ਾਰ ਆ ਅੰਡੇ ਰੱਖਣ ਦਾ, ਤੇ ਰੱਖਦੇ ਪਤਾ ਨਹੀਂ ਕਿਉਂ ਨਹੀਂ। ਇੱਧਰ ਆ ਬੱਚਾ, ਇੱਧਰ ਆ ਮਾਦੀ ਬੈਠੀ, ਮੈਨੂੰ ਲੱਗਦਾ ਇਹਨੇ ਦੂਜਾ ਅੰਡਾ ਵੀ ਰੱਖ ਲਿਆ ਜਿੱਥੇ ਤੱਕ ਮੈਨੂੰ ਲੱਗਦਾ। ਆ ਬੈਠੀ ਆ ਨਰ ਇਹਦਾ। ਤੇ ਹੁਣ ਹੈਗਾ ਇਹਨਾਂ ਦਾ ਇੰਤਜ਼ਾਰ, ਇਹਨਾਂ ਨੇ ਅੰਡਾ ਰੱਖਣਾ ਆ ਬਸ। ਆ ਬੈਠੀ ਜੀ ਕਾਲੀ ਚੀਨੀ, ਇਹਦੇ ਬੱਚੇ ਵੀ ਇਹਦੇ ਥੱਲੇ ਬੈਠੇ ਆ ਉਹ ਮੁੰਡੇ। ਆ ਜੋੜਾ ਦੇਖ ਲਓ। ਸ਼ਾਹ ਵੀ ਜਿੱਦਣ ਦੀ ਇਹਦੀ ਘਰ ਵਾਲੀ ਆ ਗਈ, ਉੱਪਰ ਬਹਿਣਾ ਹੀ ਛੱਡਤਾ, ਥੱਲੇ ਹੀ ਬੈਠਦਾ ਹੁਣ। ਕਿਆ ਚੀਜ਼ ਆ ਉਹਦੇ ਔਰਤ। ਆਹ ਲਓ ਜੀ, ਹੁਣ ਇਹਨਾਂ ਨੂੰ ਕੱਢਦੇ ਆ ਬਾਹਰ। ਇਹਨੇ ਵੀ ਮਾਦੀ ਨੇ ਦਾਣਾ ਚੱਕ ਕੇ ਆਪਣੇ ਬੱਚੇ ਨੂੰ ਖਿਲਾਉਣਾ ਆ। ਆਹ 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 ਆਹ। ਹਾਂ ਲਓ ਜੀ, ਸਾਰੇ ਜਾਨਵਰ ਆ ਗਏ ਬਾਹਰ। ਆਹ ਮਾਦੀ ਵੀ ਆ ਗਈ, ਫਟਾਫਟ ਦਾਣਾ ਚੱਕਣ। ਆਹ ਦੇਖ, ਜੰਗਲੀ ਬਹੁਤ ਤੰਗ ਕਰਦੇ ਆ। ਹੁਣ ਆਪਾਂ ਦਾਣਾ ਹੋਰ ਪਾ ਦਈਏ ਇਹਨਾਂ ਨੂੰ। ਆਹ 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 ਆਹ। ਆਹ ਲਓ ਜੀ, ਉਹ ਮਾਦੀ ਵੀ ਆ ਗਈ ਤੇ ਦੇਖ ਲਈ ਉਹਨਾਂ ਨੇ ਦੂਜਾ ਅੰਡਾ ਰੱਖਿਆ ਕਿ ਨਹੀਂ ਰੱਖਿਆ, ਉਹ ਦੇਖਦੇ ਆ ਅੰਦਰ ਜਾ ਕੇ। ਇਹ ਲਾਈਟ ਚਲਾਉਂਦੇ ਆ ਤੇ ਦੇਖ ਲੈਂਦੇ ਆ।
ਹਾਂਜੀ, ਰੱਖ ਲਏ ਦੋਨੇ ਹੀ ਅੰਡੇ। ਆਹ ਦੇਖ ਲਓ, ਦੂਜਾ ਅੰਡਾ ਵੀ ਰੱਖ ਲਿਆ ਮਾਦੀ ਨੇ। ਸਹੀ ਆ। ਆਹ ਲਓ ਜੀ, ਦਾਣਾ ਵੀ ਹੋ ਗਿਆ, ਪਾਣੀ ਵੀ ਹੋ ਗਿਆ ਸਾਰੇ ਜਾਨਵਰਾਂ ਦਾ। ਤੇ ਹੁਣ ਇਹਨਾਂ ਨੂੰ ਆਪਾਂ ਦਾਣਾ ਪਾਣੀ ਕਰਾ ਕੇ ਚੱਲੀਏ ਡਿਊਟੀ। ਉਹ ਪਰੇ ਬਹਿ ਕੇ ਤੁਹਾਨੂੰ ਸਕੂਨ ਨਾਲ ਦਿਖਾਉਂਦੇ। ਦਾਣਾ ਥੋੜ੍ਹਾ ਹੋਰ ਪਾ ਦਈਏ ਮਾੜਾ ਜਿਹਾ, ਜਾਨਵਰ ਜ਼ਿਆਦਾ ਕਿਉਂਕਿ। ਆਹ ਲਓ ਜੀ, ਦਾਣਾ ਥੋੜ੍ਹਾ ਹੋਰ ਪਾਤਾ। ਦਾਣੇ ਦੇ ਵਿੱਚ ਹੀ ਬਿਠਾਈਆਂ ਕਰਦੇ ਰਹਿੰਦੇ ਆ। ਤੇ ਹੁਣ ਆਪਾਂ ਇੱਥੇ ਬਹਿ ਕੇ ਦੇਖੀਏ ਸਕੂਨ ਦੇ ਨਾਲ। ਹਾਂ, ਆਹ ਦੇਖੋ, ਜੰਗਲੀ ਬਹੁਤ ਤੰਗ ਕਰਦੇ ਆ। ਮਿੰਟਾਂ ਸਕਿੰਟਾਂ 'ਚ ਦਾਣਾ ਚੱਕ ਕੇ ਸਾਰਾ ਨਿਕਲ ਜਾਂਦੇ ਆ ਤੇ ਆਪਣੇ ਜਿਹੜੇ ਜਾਨਵਰ ਇਹਨਾਂ ਨੂੰ ਮਾਰ ਕੇ ਸਾਈਡ 'ਤੇ ਕਰ ਦਿੰਦੇ ਆ। ਇਸ ਕਰਕੇ ਇਹਨਾਂ ਦੇ ਨਾਲ ਮੈਂ ਥੋੜ੍ਹਾ ਉਹ ਕਰਦਾ ਹੁੰਦਾ, ਇਸ ਕਰਕੇ ਮੈਂ ਟਿਕਣ ਨਹੀਂ ਦਿੰਦਾ ਇਹਨਾਂ ਨੂੰ ਇੱਥੇ ਜੰਗਲੀਆਂ ਨੂੰ, ਨਾਲ ਦੀ ਨਾਲ ਹੀ ਭਜਾ ਦਿੰਦਾ ਹੁੰਦਾ ਜਿੱਦਾਂ ਹੀ ਆਉਂਦੇ ਆ। ਉਨੀ ਦੇਰ ਤੱਕ ਆਪਣੇ ਜਾਨਵਰ ਦਾਣਾ ਚੱਕ ਲੈਂਦੇ ਸਾਰਾ। ਆਹ ਨਵਾਂ ਜੋੜਾ ਲੱਗ ਗਿਆ। ਆਹ ਮਾਦੀ ਆਪਣੇ ਘਰ ਦੀ ਸੀਗੀ, ਹੈਪੀ ਭਾਜੀ ਕੋਲ ਸੀ ਲੈ ਕੇ ਆਂਦੀ। ਇਹਨੂੰ ਲਾਇਆ ਸ਼ਾਹ ਦੇ ਨਾਲ, ਉਹ ਜਿਹੜਾ ਸ਼ਾਹ ਆ ਇਹਦੇ ਨਾਲ ਜੋੜਾ ਲਾਇਆ ਇਹਦਾ। ਤੇ ਥੋੜ੍ਹੇ ਦਿਨਾਂ ਤੱਕ ਆਪਣੀ ਬਾਜੀ ਵਾਲੀ ਕਬੂਤਰੀ ਤੇ ਉਹਦਾ ਨਰ ਵੀ ਆ ਜਾਣਾ। ਉਹ ਇੱਦਾਂ ਆਉਂਦੇ ਆ ਜੰਗਲੀ ਚੋਰੀ ਚੋਰੀ।
ਸਵੇਰ ਦਾ ਟਾਈਮ ਨੇ ਤਾਂ ਜਾਨਵਰ ਲੜਾਈ ਦਿੰਦੇ, ਪਰ ਮੈਂ ਮੁੜ ਕੇ ਡਿਊਟੀ ਚਲੇ ਜਾਣਾ, ਫਿਰ ਬਾਅਦ ਦਾ ਪਤਾ ਨਹੀਂ ਹੈਗਾ ਵੀ ਕੀ ਹੋਣਾ। ਇੱਦਾਂ ਆਉਂਦੇ ਆ ਗੇੜੇ ਕੱਢ ਕੱਢ ਕੇ। ਚਲੋ ਇੰਨੀ ਦੇਰ ਤੱਕ ਤਾਂ ਆਪਣੇ ਜਾਨਵਰ ਨੇ ਸਾਰਾ ਦਾਣਾ ਚੱਕ ਲੈਣਾ। ਇੱਕ ਉਹ ਆ ਗਿਆ ਉਹਦੇ ਉੱਧਰੋਂ। ਚਲੋ ਜੀ, ਤੇ ਸੱਜਣਾ ਮਿੱਤਰਾਂ ਨੂੰ ਇੱਕੋ ਰਿਕੁਐਸਟ ਆ ਵੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣਾ ਮਿੱਤਰਾਂ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਦੀ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ, ਪੂਰਾ ਦੇਖਿਆ ਕਰੋ ਮਿੱਤਰੋ। ਆਹ ਲਓ ਜੀ, ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ ਕਰਕੇ। ਤੇ ਨਾਲੇ ਤੁਹਾਨੂੰ ਇੱਕ ਵਧੀਆ ਨਵੀਂ ਗੁੱਡ ਨਿਊਜ਼ ਦੇਣੀ ਆ, ਦਿਖਾਵਾਂਗੇ ਤੁਹਾਨੂੰ। ਤੇ ਸਾਰਿਆਂ ਨੂੰ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਕਰਨੇ ਤੇ ਵੀਡੀਓ ਨੂੰ ਲਾਸਟ ਤੱਕ ਦੇਖਣਾ, ਪੂਰਾ ਦੇਖਣਾ। ਚਾਹ ਆਪਣੀ ਆਈ ਪਈ ਆ, ਪੀ ਲਈਏ। ਠੀਕ ਆ ਮਿੱਤਰੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।